ਕੀ ਹਾਲ ਚਾਲ ਆ ਸੇਠ ਦੇ?
ਕੀ ਹਾਲ ਆ ਮੱਝ ਵਾਲਾ ਭਾਊ?
ਕਾਇਮ ਆ? ਅੱਜ ਤਾਂ ਬੜਾ ਜੱਟਾਂ ਵਾਲਾ ਕੰਮ ਕਰੀ ਬੈਠਾ ਸੇਠ ਹੈ। ਹੋਰ ਸੇਠਾ ਕਿਵੇਂ?
ਬਾ ਵਧੀਆ।
ਕਾਇਮ ਆ? ਲੈ ਬਈ, ਕਈ ਵੀਰ ਕਹਿੰਦੇ ਸੀ ਤੇਰੀ ਵੀ ਯਾਰੀ ਟੁੱਟ ਗਈ ਆ ਬਈ। ਤੇ ਆ ਹੁਣ ਵਾਈਟ ਕਰਤੀ, ਸਾਰੇ ਫੰਕਸ਼ਨ ਖਰਾਬ ਹੋ ਗਏ। ਲੈ ਬਸ, ਉਹ ਹੁਣ ਵਾਈਟ ਆ, ਇਹ ਯੈਲੋ ਹੋ ਗਈ, ਜਾਣੀ ਬੇਕਾਰ ਆ ਚੀਜ਼ ਬਾਈ। ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਆਪਾਂ ਹੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਤੇ ਪਿਛਲੀ ਵੀਡੀਓਜ਼ ਨੂੰ ਪਿਆਰ ਦੇਣ ਲਈ ਸਾਰਿਆਂ ਦਾ ਧੰਨਵਾਦ। ਤੇ ਜਿਨ੍ਹਾਂ ਨੇ ਵੀ ਵਲੌਗ ਸ਼ੁਰੂ ਪਹਿਲਾਂ ਕਰਨ ਤੋਂ ਮੈਂ ਇਹ ਕਹਿ ਦਿਆਂ ਵੀ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਛੇਤੀ ਛੇਤੀ ਫੋਲੋ ਜ਼ਰੂਰ ਕਰ ਲਓ। ਤੇ ਆਪਣਾ ਪੰਜਾਹ ਹਜ਼ਾਰ ਕੰਪਲੀਟ ਹੋਣ ਵਾਲਾ ਹੀ ਆ, ਛੇਤੀ ਕਰਾ ਦਿਓ ਮੇਰੇ ਵੀਰ। ਤੇ ਜਿਹੜੇ ਵੀ ਵੀਰ ਕਮੈਂਟ ਕਰਕੇ ਸਪੋਰਟ ਕਰਦੇ ਆ, ਫੋਨ ਕਰਕੇ ਗੱਲਬਾਤ ਕਰਦੇ ਆ, ਉਹਨਾਂ ਦਾ ਧੰਨਵਾਦ, thank you. ਤੇ ਅੱਜ ਰੱਬ ਨੇ ਛੱਡਤੀ ਆ ਹਨੇਰੀ। ਇਹ ਪਸੀਨਾ ਵੇਖ ਲਓ ਤੁਸੀਂ, ਅੰਦਰ ਅੰਦਰ ਇੰਨਾ ਪਸੀਨਾ ਆਉਂਦਾ, ਸੇਕ ਬਹੁਤ ਜ਼ਿਆਦਾ ਵੱਧ ਗਿਆ। ਤੇ ਅੱਜ ਰੱਬ ਨੇ ਪੂਰਾ ਛੱਡਤਾ। ਤੇ ਹੁਣ ਆਪਾਂ ਜਾਣਾ ਤੇ ਉਸਤਾਦ ਜੀ ਅੱਜ ਚਲੀਏ ਉਸਤਾਦ ਜੀ?
ਨਹੀਂ, ਫੇਰ ਜਾਊਂ ਇੱਕ ਇੱਕ ਅੱਧੇ ਦਿਨ ਨੂੰ।
ਕਦੇ ਦਿਨ ਨੂੰ?
ਹੋਰ ਅੱਜ ਤੁਸੀਂ ਜਾਓ।
ਚੱਲ ਅੱਜ ਮੈਂ ਜਾਣਾ, ਮੈਨੂੰ ਹੈ ਕੰਮ ਤੇ ਮੈਂ ਆਪਦੇ ਕੰਮ ਕਾਰ ਕਰਨੇ ਆ, ਮਿਲਣਾ ਕਿਸੇ ਨੂੰ। ਉਸਤਾਦ ਜੀ ਰਹਿਣਗੇ ਘਰੇ। ਚੰਗਾ ਫਿਰ, ਓਕੇ ਬਾਏ ਬਾਏ। ਚਲੋ ਬਈ, ਠੀਕ ਆ ਉਸਤਾਦ, ਓਕੇ ਬਾਏ। ਖਾਣਾ ਪੀਣਾ ਕੁਛ? ਚਲੋ ਜੀ।
ਅੱਜ ਸਾਧਾਂ ਦੀਆਂ ਚੌਂਕੀਆਂ ਦੇ ਸਿੰਘ ਫਸਦੇ ਰਾਹ ਵਿਚਕਾਰ ਗਿਆ। ਸਾਧ ਪਖੰਡੀ ਨਵੇਂ ਨਵੇਂ ਕਈ ਟੱਕ ਦਿੱਤੇ ਕਲਾਕਾਰਾਂ ਨੇ ਗੋਡਿਆਂ ਦੇ ਪੈਰ।
ਲਓ ਵੀ ਮਿੱਤਰ ਪਿਆਰਿਓ, ਸਕੂਲ ਵਾਲਾ ਕੰਮ ਡਨ ਹੋ ਗਿਆ। ਉਹ ਆਪਾਂ ਫੀਸ ਭਰਨੀ ਸੀ ਬੱਚਿਆਂ ਦੀ ਇਕੱਠੀ, ਇੱਕੇ ਵਾਰੀ ਭਰ ਦਈਦੀ ਆ, ਵਾਰ-ਵਾਰ ਆਉਣਾ ਜਾਣਾ ਨਹੀਂ ਪੈਂਦਾ, ਨਾਲੇ ਮਿਲ ਜਾਂਦਾ ਡਿਸਕਾਊਂਟ। ਚਲੋ ਥੋੜਾ ਮਿਲਦਾ ਚਾਹੇ ਬਹੁਤਾ ਮਿਲਦਾ, ਮਹੀਨਾ ਆਇਆ ਹੀ ਹੁੰਦਾ, ਕੇਰਾਂ ਹੀ ਕੰਮ ਨਿਬੜਿਆ ਚੰਗਾ। ਆਪਾਂ ਤਾਂ ਇਕੱਠੀ ਫੀਸ ਤਾਰ ਦਿੰਦੇ ਹੁੰਦੇ ਹਾਂ। ਤੇ ਹੁਣ ਫੀਸ ਤਾਰ ਕੇ ਅੱਜ ਹੁਣ ਚੱਲਦੇ ਆ ਸਿੱਧਾ ਮੁੱਦਕੀ। ਤੇ ਮੁੱਦਕੀ ਇੱਕ ਜੱਗ ਜਿਹਾ ਚੇਂਜ ਕਰਨ ਵਾਲਾ ਸੀਗਾ ਆਪਣਾ, ਉਹ ਕਰਦੇ ਆ। ਸਾਹਿਬ ਨੂੰ ਹੀ ਮਿਲਣਾ ਅੱਜ, ਕਰਨੀ ਕੋਈ ਗੱਲਬਾਤ। ਕਾਫੀ ਟਾਈਮ ਹੋ ਗਿਆ ਸੇਠ ਸਾਹਿਬ ਨਾਲ ਮਿਲੇ ਨਹੀਂ। ਐ ਮਿਲਾਉਂਦੇ ਆ ਤੁਹਾਨੂੰ ਸੇਠ ਸਾਹਿਬ ਨਾਲ ਜੇ ਮਿਲ ਗਏ ਤਾਂ। ਬਾਕੀ ਉਹਨਾਂ ਨੂੰ ਫੋਨ ਨਹੀਂ ਆਪਾਂ ਲਾਇਆ, ਦੁਕਾਨ ਤੇ ਹੋਇਆ ਤਾਂ ਮਿਲਦੇ ਆ। ਤੇ ਇੱਕ ਦੋ ਨਿੱਕੇ ਮੋਟੇ ਹੋਰ ਕੰਮ ਕਾਰ ਕਰਨੇ ਆ ਤੇ ਫਿਰ ਆਪਾਂ ਚੱਲਦੇ ਆ ਘਰ ਨੂੰ। ਤੇ ਗਲਾ ਜਿਹਾ ਹੁਣ ਠੀਕ ਹੋਇਆ, ਜਦੋਂ ਮੈਂ ਉੱਥੋਂ ਯਾਤਰਾ ਤੋਂ ਆ ਗਿਆ ਤੇ ਬਾਅਦ ਚ ਮੇਰਾ ਗਲਾ ਖਰਾਬ ਹੋ ਗਿਆ ਸੀ। ਤੇ ਅੱਜ ਕਾਫੀ ਧੁੱਪ ਆ ਵੈਸੇ ਕੀ ਵੀ, ਹੁਣ ਤਾਂ ਰੌਣਕ ਘੱਟ ਹੀ ਹੁੰਦੀ ਆ, ਗਰਮੀ 'ਚ ਬਹੁਤ ਘੱਟ ਲੋਕ ਨਿਕਲਦੇ ਆ। ਨਾਲੇ ਹੁਣ ਕੰਮ ਧੰਦੇ ਦਾ ਟਾਈਮ ਆ ਨਾ, ਰੌਣਕ ਨਹੀਂ ਹੁੰਦੀ, ਸ਼ਾਮ ਨੂੰ ਹੁੰਦੀ ਆ ਬਸ। ਸ਼ਾਮ ਨੂੰ ਕਿਸੇ ਵੀ ਸ਼ਹਿਰ ਜਾਓਗੇ ਵਾਧੂ ਰੌਣਕ, ਇਸ ਵੇਲੇ ਦੁਪਹਿਰੇ ਕੋਈ ਨਹੀਂ ਹੁੰਦਾ। ਆਹ ਦੇਖ ਲਓ, ਸੁੰਨੀ ਹੋਈ ਪਈ ਆ ਮੁੱਦਕੀ।
ਮੈਂ ਕਮਲੀ ਤੇ ਚੇਤਕ ਤੇ ਮਾਰੀ ਸੀ ਹੈਪੀ ਪੜਲੀ ਮੈਨੂੰ ਮੈਨੂੰ
ਸੇਕਾ ਹੀ ਮਾਰਦਾ, ਗਰਮੀ ਗਰਮੀ। ਮੈਂ ਚੱਲ ਥੋੜਾ ਮੂੰਹ ਠੰਡਾ ਕਰ ਲਈਏ।
ਚਲੋ ਜੀ, ਚੱਲਦੇ ਹੁਣ ਸੇਠ ਕੋਲੇ ਆਪਾਂ। ਆ ਵੀ ਸੇਠ ਤਾਂ ਪੂਰੇ ਪ੍ਰਬੰਧ ਕਰੀ ਬੈਠਾ। ਵਾਹ ਤੇਰੇ ਸੇਠਾ, ਕੀ ਹਾਲ ਚਾਲ ਆ ਸੇਠ ਦੇ?
ਸੈੱਟ ਆ। ਹੋਰ ਕੀ ਹਾਲ ਆ ਮਾਝੇ ਵਾਲਾ ਭਾਊ?
ਕਾਇਮ ਆ? ਅੱਜ ਤਾਂ ਬੜਾ ਜੱਟਾਂ ਵਾਲਾ ਕੰਮ ਕਰੀ ਬੈਠਾ ਸੇਠ ਹੈ।
ਸੈੱਟ ਆ। ਹੋਰ ਹੋਰ ਬਾ ਵਧੀਆ ਕਰ, ਬਹੁਤ ਵਧੀਆ।
ਹੋਰ ਸੇਠਾ ਕਿਵੇਂ, ਕਾਇਮ ਆ? ਲੈ ਬਈ, ਕਈ ਵੀਰ ਕਹਿੰਦੇ ਸੀ ਤੇਰੀ ਵੀ ਯਾਰੀ ਟੁੱਟ ਗਈ ਆ। ਬਈ ਆਪਣੀ ਯਾਰੀ ਟੁੱਟੀ ਆ?
ਹਾਂ, ਜਮਾਂ ਨਹੀਂ ਬਾਈ।
ਲੈ ਬਈ ਮਿਲ ਗਏ ਅਸੀਂ, ਮਿਲਦੇ ਹਰ ਰੋਜ਼ ਸੀ, ਅਸੀਂ ਵੀਡੀਓ ਨਹੀਂ ਬਣਾਈ।
ਹਾਂ ਹਾਂ, ਬਹੁਤ ਵਧੀਆ ਬਾਈ, ਠੀਕ ਹੈ।
ਹੋਰ ਸੁਣਾ, ਠੀਕ ਠਾਕ? ਹੋਰ ਨਵੀਂ ਤਾਜੀ?
ਬਸ ਠੀਕ ਹੈ।
ਲਓ ਜੀ, ਇਹ ਸੇਠ ਨਾਲ ਕਰਦੇ ਆ ਗੱਲਾਂ ਬਾਤਾਂ, ਇਧਰ ਏਸੀ ਚੱਲੀ ਜਾਂਦਾ, ਇੱਕ ਮਾਰਦੇ ਆ ਗੱਪਾਂ ਛੱਪਾਂ।
ਹਮ, ਹੋਰ ਸੁਣਾ, ਠੀਕ ਠਾਕ ਆ?
ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ ਐਨ ਪਿੰਡ ਦਾ ਵਧੀਆ।
ਠੀਕ ਹੈ ਪਿੰਡ ਦਾ ਹਾਲ ਚਾਲ?
ਤੂੰ ਦੱਸ ਕੀ ਹਾਲ ਚਾਲ ਆ ਪਿੰਡ ਦਾ?
ਬਸ ਵਧੀਆ।
ਤੇ ਪੂਰਾ ਸਟਾਰ ਆ ਬਾਈ, ਪਿੰਡ ਸਾਰਾ ਨਾਲ ਆ ਸੇਠ ਦੇ।
ਹਾਂ, ਨਹੀਂ ਨਹੀਂ, ਟੈਨਸ਼ਨ ਕਾਹਦੀ ਆ, ਭਰਾ ਨਾਲ ਆਪਣੇ।
ਸੇਠਾ ਟੈਨਸ਼ਨ ਨਹੀਂ ਲੈਣੀ ਕਿਸੇ ਤਰ੍ਹਾਂ ਦੀ, ਠੀਕ ਆ? ਹਾਂ, ਕੋਈ ਚੱਕਰ ਨਹੀਂ ਯਾਰ, ਸਾਰੇ ਤੇਰਾ ਪਿੰਡ ਸਾਰਾ ਤੇਰੇ ਨਾਲ ਆ, ਸਾਰਿਆਂ ਦੀ ਸਪੋਰਟ ਆ ਤੇਰੇ ਨਾਲ।
ਹਾਂ ਹਮ, ਹਾਂ ਬਈ, ਜੇ ਭੈਣ ਭਰਾ ਨਾਲ ਚਾਹੀਦਾ ਸਭ ਕੁਛ।
ਹਾਂ ਹਾਂ, ਇਹ ਕੰਮ ਕੋਈ ਮਾੜਾ ਥੋੜੀ। ਚੰਗਾ। ਲਓ ਜੀ, ਗੱਲਾਂ ਬਾਤਾਂ ਖੂਬ ਮਾਰੀਆਂ ਆਪਾਂ ਤੇ ਕਣਕ ਕੁਣਕ ਵੇਚੀ ਸੀ, ਵਿਹਲੇ ਹੋ ਗਏ ਸੀ ਤੇ ਮੈਂ ਕਿਹਾ ਬਈ ਯਾਰੀ ਸਾਡੀ ਹੈਗੀ ਫੁੱਲ ਬਾਈ। ਅਸੀਂ ਫੋਨ ਤੇ ਗੱਲਾਂ ਕਰਦੇ ਰਹਿੰਦੇ, ਵੀਡੀਓ ਐਤਕੀ ਘੱਟ ਬਣਾਈਆਂ ਸੇਠ ਨਾਲ। ਤੇ ਤੇ ਸੇਠ ਪੂਰਾ ਘੈਂਟ ਬੰਦਾ। ਤੇ ਹੋਰ ਸੇਠਾ?
ਠੀਕ ਹੈ, ਵਧੀਆ। ਮੈਂ ਵੀ ਕਿਹਾ ਚਲੋ ਕੋਈ ਨਹੀਂ, ਕਣਕ ਦੇ ਵਿੱਚ ਰੁੱਝਿਆ ਹੋਇਆ ਸਾਡਾ ਬਾਈ, ਚਲੋ ਕੋਈ ਗੱਲ ਨਹੀਂ, ਉਧਰੋਂ ਫ੍ਰੀ ਹੋਣਗੇ।
ਹਾਂ
ਕੱਲ੍ਹ ਮੈਨੂੰ ਫੋਨ ਆਇਆ, ਕਹਿੰਦਾ ਬਾਈ ਮੈਂ ਫ੍ਰੀ ਹੋ ਗਿਆ।
ਹਾਂ,
ਮੈਂ ਕਿਹਾ ਆ ਜਾ ਫਿਰ, ਦਸ ਮਿੰਟ ਬਹਿੰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ।
ਸਹੀ ਗੱਲ ਹੈ, ਸਹੀ ਗੱਲ
ਅੱਜ ਆਦੇ ਖੋਲ੍ਹ ਕੇ ਬਈ ਆ ਗੱਲਾਂ ਬਾਤਾਂ ਕੀਤੀਆਂ, ਵਧੀਆ ਇੰਜੋਇਮੈਂਟ ਕੀਤਾ, ਚਾਹ ਪਾਣੀ ਪੀਤਾ, ਨਜ਼ਾਰੇ ਲਏ।
ਕੀਤੀਆਂ। ਚਾਹ ਪਾਣੀ ਪੀਤਾ, ਹੁਣ ਏਸੀ 'ਚ ਬੈਠੇ ਆ, ਟਾਈਮ ਇੱਕ ਵਜ ਚੱਲਿਆ। ਹੁਣ ਮੈਂ ਕਿਹਾ ਪਿੰਡ ਨੂੰ ਜਾਣਾ, ਇਹ ਮੈਨੂੰ ਜਾਣ ਨਹੀਂ ਦਿੰਦਾ।
ਹਾਂਜੀ
ਤੇ ਅਸੀਂ ਉਹ ਵੈਸੇ ਬਿਜ਼ਨਸ ਦੀਆਂ, ਵੈਸੇ ਆਪਦੀਆਂ ਗੱਲਾਂ ਕਰਦੇ ਸੀ, ਮੋਹ ਮੁਹੱਬਤ ਦੀਆਂ।
ਹਾਂਜੀ।
ਤੇ ਬਾਕੀ ਸਭ ਚੜ੍ਹਦੀ ਕਲਾ 'ਚ, ਸੇਠ ਵੀ ਪੂਰਾ ਚੜ੍ਹਦੀ ਕਲਾ 'ਚ ਬਾਈ, ਘੈਂਟ ਆ ਗੱਲਬਾਤ।
ਹੋਰ ਹੋਰ ਹਾਂਜੀ।
ਸਬਜ਼ੀ ਸੁਬਜ਼ੀ ਹੋਈ ਆਪਣੀ ਕਿ ਨਹੀਂ?
ਨਹੀਂ, ਗਰਮੀ ਕਰਕੇ ਹੁਣ ਨਹੀਂ, ਸਰਦੀਆਂ ਵਾਲੀ ਹੋ ਜਾਂਦੀ ਗਰਮੀ ਹਾਂ।
ਗਰਮੀ ਕਰਕੇ ਸਿਆਲ ਵਾਲੀ ਹੋ ਜਾਂਦੀ ਆ। ਤੇ ਹੋਰ ਸੁਣਾ ਕੋਈ ਗੱਲਬਾਤ, ਕਿਵੇਂ ਕੰਮ ਕਰ ਪੂਰਾ ਚੜ੍ਹਦੀ ਕਲਾ 'ਚ?
ਬਸ ਠੀਕ ਹੈ, ਬਹੁਤ ਵਧੀਆ। ਹਾਂ ਹਾਂ, ਬਹੁਤ ਵਧੀਆ ਬਾਈ।
ਚੱਲ ਚੰਗਾ ਸੇਠਾ ਯਾਰ।
ਚੱਲਿਆ ਜੀ ਕਰਦਾ ਜਾਣ ਨੂੰ ਕਿ ਨਹੀਂ?
ਹਾਂ, ਟਾਈਮ ਜੀ ਨਹੀਂ ਕਰਦਾ ਪਰ ਮਜਬੂਰੀ ਆ।
ਹੈਂ?
ਆ ਵੇਲਾ ਟਾਈਮ, ਮੈਂ ਕਿੰਨੇ ਵਜੇ ਆ ਗਿਆ ਹੋਊਗਾ? ਤਾਂ ਦੋ ਵੱਜ ਗਏ ਆ, ਮੈਂ ਗਿਆਰਾਂ ਕੁ ਵਜੇ ਆ ਗਿਆ ਸੀ, ਗਿਆਰਾਂ ਸਵਾ।
ਜੀ ਨਹੀਂ ਕਰਦਾ ਜਾਣ ਨੂੰ ਹੁਣ?
ਜੀ ਨਹੀਂ ਕਰਦਾ, ਗੱਲਾਂ ਹੀ ਇਹੋ ਜਿਹੀਆਂ ਸੁਣਾਈਆਂ ਭਰਾਵਾ, ਦਿਮਾਗ ਹੀ ਘੁਮਾਤਾ ਮੇਰਾ।
ਹੈਂ? ਹਾਂ। ਹੋਰ
ਪਰ ਤੇਰੀ ਗੱਲ ਸਹੀ ਆ, ਉਹ ਕਿਤੇ ਫੇਰ ਵੀਡੀਓ 'ਚ ਦੱਸਾਂਗੇ ਕਿ ਨਹੀਂ ਲੋਕਾਂ ਨੂੰ।
ਠੀਕ ਹੈ, okay Okay.
ਤੇ ਚੱਲ ਠੀਕ ਆ ਫਿਰ, okay, love you. ਨਾਲੇ ਇੱਕ ਆਹ ਲੈ ਲਿਆ ਚੱਕ ਬਈ। ਕਿਵੇਂ ਫਿਰ, ਕਾਇਮ ਆ?
ਵਧੀਆ, ਓਕੇ ਜਮਾ।
ਲੈ ਵੀ ਬੰਦਾ ਲੱਗਾ ਸਿਰਾ ਬੰਦਾ, ਇਹ ਵੀ ਪੂਰਾ ਘੈਂਟ ਆ ਬੰਦਾ। ਅੱਜ ਆਹ ਚੀਜ਼ ਲਈ ਸੀਗੀ, ਕਿੰਨੇ ਪੀਸ ਲਏ ਆਪਾਂ? ਦਸ।
ਜੀ,
ਰੂਮ ਫਰੈਸ਼ਨਰ
ਬਹੁਤ ਵਧੀਆ ਸਮੈਲ ਹੈ ਇਹਦੀ, ਹੈ ਨਾ?
ਬਹੁਤ ਵਧੀਆ, ਬਹੁਤ ਘੈਂਟ ਚੀਜ਼ ਆ ਘਰੇ ਰੱਖਣ ਨੂੰ। ਮੈਂ ਚੱਲ ਇੱਕ ਮੈਂ ਲੈ ਜਾਂਦਾ।
ਜੇ ਲੈਣੀ ਹੋਵੇ ਤਾਂ ਆਪਣੇ ਕੋਲੋਂ ਮਿਲ ਜਾਣਗੀਆਂ ਪਿੰਡੋਂ।
ਹਾਂ ਬਈ, ਪਿੰਡੋਂ ਮਿਲ ਜਾਣਗੀਆਂ। ਆਹ ਪੈਕਿੰਗ ਲਈ ਆ, ਦਸ ਲਏ ਸੀ ਇਹਨੇ ਤੇ ਇੱਕ ਮੈਂ ਲੈ ਚੱਲਿਆ।
ਬਹੁਤ ਵਧੀਆ ਹੈ।
ਬਹੁਤ ਵਧੀਆ ਮੈਨੂੰ ਲੱਗਾ ਰੂਮ ਫਰੈਸ਼ਨਰ, ਬਹੁਤ ਵਧੀਆ ਗੁਲਾਬ ਦੇ ਤੇ ਆਹ ਜ਼ੈਡ ਪਲੱਸ ਆ,
ਹਾਂਜੀ, ਬਾਹਲੀ ਵਧੀਆ ਇਹ ਸਮੈਲ, ਬਹੁਤ ਵਧੀਆ ਇਹਦੀ।
ਬਹੁਤ ਵਧੀਆ। ਜਿਹਨੇ ਵੀ ਲੈਣੇ ਹੋਏ ਤਾਂ ਸੇਠ ਦੀ ਦੁਕਾਨ ਤੋਂ ਪਿੰਡੋਂ ਲੈ ਲਿਆ ਜੋ। ਤੇ ਬਾਕੀ ਜਿਹੜਾ ਇਹ ਵੀਰ ਦੇ ਕੇ ਗਿਆ, ਉਹ ਬੰਦਾ ਬਹੁਤ ਮਿਹਨਤੀ ਸੀਗਾ। ਬਾਕੀ ਉਹਦੀ ਵੀਡੀਓ ਨਹੀਂ ਬਣਾਈ ਤੇ ਬੰਦੇ ਦੀ ਸੋਚ ਬਹੁਤ ਘੈਂਟ ਸੀ। ਛੋਟੀ ਜਿਹੀ ਉਮਰ ਸੀ ਹਨਾ ਸੇਠਾ, ਪੜ੍ਹੀ ਜਾਂਦਾ, ਨਾਲੇ ਪੜ੍ਹਦਾ ਨਾਲੇ ਆਹ ਕੰਮ ਕਰਦਾ।
ਹਾਂ, ਨਾਲੇ ਵੇਲਾ ਪੜ੍ਹੀ ਜਾਂਦਾ ਵਿਚਾਰਾ ਨਾਲ, ਆਹ ਕੰਮ ਕਰਦਾ।
ਚੱਲ ਠੀਕ ਆ, ਓਕੇ ਬਾਏ।
Okay bye.
ਬਾਰਿਸ਼ ਹੈਲੋ।
ਹੋਰ।
ਲਓ ਜੀ, ਮੈਂ ਨਾ ਪਹਿਲਾਂ ਪਿੰਡ ਨੂੰ ਗਿਆ ਚਲਾ ਸੀ, ਅੱਗੋਂ ਮੋੜ ਲਿਆ। ਮੈਂ ਕਿਹਾ ਵੀ ਟਾਈਮ ਹੋਣ ਵਾਲਾ, ਵੀ ਘਰੇ ਜਾ ਕੇ ਮੈਂ ਹੀ ਚੱਕਣੀ ਆ। ਤੇ ਆਪਾਂ ਵੀ ਇਹਨਾਂ ਨੂੰ ਇੱਥੇ ਹੀ ਲਾ ਲਿਆ ਸ਼ਹੀਦਗੰਜ ਗੇਟ ਤੇ। ਤੇ ਏਸੀ ਚ ਨਜ਼ਾਰੇ।
ਹੋਰ। ਹੋਰ।
ਦਿਲ ਕੀ ਖਾਣਾ ਖੁਸ਼
ਵਿਲੇਜ।
ਹੂੰ? ਤੂੰ ਤਾਂ ਚਿਪਸ ਲਈ ਫਿਰਦਾ ਪਹਿਲਾਂ ਹੀ। ਚਲੋ ਜੀ, ਹੁਣ ਇਹਨਾਂ ਨੂੰ ਖਵਾ ਪਿਆ ਦਈਏ ਕੁਛ ਤੇ ਫਿਰ ਆਪਾਂ ਪਿੰਡ ਵਾਲਾ ਕੁਲਫੀ।
ਖਾਣੇ ਸੀ ਮੈਂ। ਹੋਰ ਬਸ।
ਹੂੰ
ਹਾਂਜੀ, ਬਹੁਤ।
ਜੰਮੇ ਚੌਲ ਪਸੰਦ ਆ? ਆਈ ਨਾ ਖੁਸ਼ਬੂ ਇਹਦੀ ਕਿੰਨੀ ਬਹੁਤ ਜ਼ਿਆਦਾ ਖੁਸ਼ਬੂ ਵਧੀਆ ਬਈ।
ਆ ਬਹੁਤ।
ਆਪਾਂ ਹੁਣ ਛਿੜਕ ਕੇ ਹਟੇ ਆ ਇਹ ਯਾ ਆਓ, ਬਹੁਤ ਵਧੀਆ ਖੁਸ਼ਬੂ ਆਂਦਾ ਹਨਾ ਦਿਲ। ਆਲੀ ਲੂਣ ਮਿਰਚ ਪਾ ਲਈਏ ਨਾ, ਫੇਰ ਚੌਲ ਵਾਈ ਨਹੀਂ ਹੁੰਦੇ ਕਹਿੰਦੇ।
ਹਾਂਜੀ।
ਆਪਾਂ ਹੀ ਮਾੜਾ ਦਹੀਂ ਚ।
ਹਾਂਜੀ।
ਦਿਲਪ੍ਰੀਤ ਆਜੋ ਪੁੱਤ।
ਖਾਓ ਦਹੀਂ ਚੌਲ, ਚਾਹ ਠਹਿਰ ਕੇ ਬਣਾਵਾਂਗੇ।
ਹੂੰ ਚੱਲ ਬਸ ਬਸ।
ਮੈਂ ਕਿਹਾ ਵੀ ਕਿਤੇ ਖਾ ਖੂ ਨਾ ਆਉਣ ਸ਼ਹਿਰੋਂ ਹੀ ਜਾਂ ਲੈ ਨਾ ਆਉਣ ਘਰ ਵਾਸਤੇ ਬਾਜ਼ਾਰੋਂ ਮੈਂ।
ਹੂੰ ਹੂੰ ਲਓ ਜੀ, ਮੁੱਦਕਿਓ ਆਹ ਲਾਈਟਾਂ ਲਿਆਇਆ ਸੀ ਮੋਟਰਸਾਈਕਲ ਵਾਲੀਆਂ, ਉੱਲੂ ਵਾਲੀਆਂ। ਕਿਵੇਂ ਆ ਵਿਜੇ, ਸੈੱਟ ਹੈ ਆ?
ਠੀਕ ਆ, ਵਧੀਆ। ਹਾਂ।
ਵਧੀਆ ਸਹੀ। ਵੇਖਾਂ ਲਾਈਟਾਂ ਵੇਖੀ ਪਹਿਲਾਂ।
ਹਾਂ, ਵਧੀਆ, ਸਹੀ ਆ, ਸਹੀ ਆ।
ਹੈਂ, ਇਹਦੇ ਕੋਲ ਤੇਰੇ ਕੋਲ ਤਿੰਨਾਂ ਵਾਲੀ ਸੀ ਨਾ, ਉਹ ਤਾਂ ਕਹਿੰਦੇ ਇੱਕ ਹੀ ਬਹੁਤ ਆ, ਇਹ ਵਿਜੇ ਕਹਿੰਦਾ ਦੋ ਲਾਈਏ।
ਹਾਂ। ਨਹੀਂ, ਦੋ ਵਧੀਆ ਹੁੰਦੀਆਂ, ਦੋ ਵਧੀਆ ਹੁੰਦੀਆਂ।
ਬਾਈ ਵਧੀਆ ਕੰਮ ਕਰਦਾ ਮੁੰਡਾ, ਸਰਵਿਸ ਕੀਤੀ ਇੱਕ ਨੰਬਰ। ਤੇ ਬਾਕੀ ਹੁਣ ਲਾਈਟਾਂ ਲਾਉਂਦਾ ਤੇ ਫਿਰ ਤੁਹਾਨੂੰ ਦਿਖਾਉਣੇ ਆ। ਉਹ ਚਾਨਣ ਬਹੁਤ ਘੱਟ ਸੀ ਯਾਰ, ਦੀਂਦਾ ਨਹੀਂ ਸੀ, ਇਸੇ ਕਰਕੇ ਦੋ ਲਿਆਇਆ ਜੋੜਾ। ਆਹ ਲਿਆਂਦੀ ਤਾਰ, ਠੀਕ ਆ ਘਰ ਦੇ ਫਿੱਟ। ਆਪਣੀ ਕਿਹੜੀ ਸੀ ਉਹ? ਆਹਾ ਆਪਣੇ ਮੈਨੂੰ ਲੱਗਦਾ ਬਾਹਲੀ ਵਧੀਆ ਸੀ ਯਾਰ ਇਹ, ਪਰ ਹੈ ਸਿੰਗਲ ਸੀ।
ਇਹ ਹੈ ਹੀ ਸਿੰਗਲ ਸੀ।
ਹਾਂ, ਆਹ ਤਿੰਨਾਂ ਵਾਲੀ ਆ, ਆਹ ਦੋਵਾਂ ਵਾਲੀ।
ਰੰਗ ਵੀ ਤਿੰਨ ਕੱਢਦੀ ਸੀ ਇਹ।
ਐਨੇ ਤਿੰਨ ਹੀ, ਇਹ ਕੱਢ- ਇਹ ਦੋ ਕੱਢਦੀ ਆ।
ਇਹ ਦੋ ਕੱਢਦੀ।
ਫਿਰ ਤੂੰ ਆਂਦਾ ਹੈ ਨਹੀਂ ਇੱਕ ਦਾ ਸਰਨਾ ਨਹੀਂ, ਉਹ ਤਾਂ ਕਹਿੰਦੇ ਇੱਕ ਹੀ ਲਾ ਦਿਓ। ਚੱਲ ਕੋਈ ਨਹੀਂ, ਇਹੀ ਠੀਕ ਆ। ਲਓ ਬਈ, ਉੱਲੂ ਵਾਲੀਆਂ ਲਾਈਟਾਂ ਲਾ ਦੀਆਂ ਵਿਜੇ ਨੇ। ਵਿਜੇ ਆ ਉੱਲੂ ਟੇਢਾ ਜਿਹਾ ਥੋੜਾ ਜਿਹਾ।
ਇਹ ਕਰਦੇ ਆ, ਇਹ ਤਾਂ ਸੈੱਟ ਕਰਨੇ ਆ।
ਵੇਖੋ ਬਾਕੀ ਬਈ ਚਾਨਣ ਦੱਸਾਂਗੇ ਤੁਹਾਨੂੰ, ਗੱਲ ਬਣਦੀ ਕਿ ਨਹੀਂ। ਅਜੇ ਫਿਟਿੰਗ ਰਹਿੰਦੀ ਹੈ, ਤਾਰ ਤੂਰ ਰਹਿੰਦੀ ਆ। ਲਓ ਜੀ, ਹਨੇਰਾ ਹੋ ਗਿਆ ਤੇ ਹੁਣ ਇਹ ਚੈੱਕਅਪ ਕਰਦੇ ਆ ਚਾਨਣ ਕਿੰਨਾ ਗਾ। ਠੀਕ ਆ ਹਨਾ?
ਉਹ ਗੱਡੀ ਥੱਲੇ ਜਮਾਂ ਦੇ।
ਹਾਂ, ਲਓ ਬਈ ਚਾਨਣ ਪੂਰਾ। ਤੇ ਹੁਣ ਇਹਨੂੰ ਰੋਡ ਤੇ ਗੇੜਾ ਕਢਾਉਨੇ ਆ ਤੇ ਫਿਰ ਵੀ ਇਹਨੇ ਕਿੰਨਾ ਕੁ ਚਾਨਣ ਆ। ਚਾਨਣ ਬਹੁਤ ਆ, ਦਿਨ ਚੜਾਤਾ। ਚਲੋ ਹੁਣ ਟਰਾਈ ਕਰਨ ਚੱਲੀਏ।
ਹਾਂਜੀ, ਦੂਰ ਦੂਰੀ।
ਨਹੀਂ, ਚਾਨਣ ਬਹੁਤ ਆ। ਇੱਕ ਵਾਰੀ ਹੋਰ ਨਾ ਬੰਦ ਕਰਕੇ ਛੱਡ ਛੱਡ ਖਿੱਚ ਦੇ ਤਾਂ ਬਾਹਲਾ ਨਾ ਪੱਟਣ ਦੀ। ਚੱਲ ਬਸ ਬਸ ਬਸ।
ਮੈਂ ਛੱਡ।
ਇਹ ਯੈਲੋ ਤੇ ਵਾਈਟ। ਹਾਂ ਹਾਂ, ਚਲੋ ਚੈੱਕ ਕਰ। ਮਿੱਤਰੋ, ਗੇੜਾ ਲਾ ਆਏ ਸੀ। ਇਹ ਲਾਈਟਾਂ ਦਾ ਇਹ ਦੋ ਮਿੰਟ ਹੀ ਚੱਲੀਆਂ ਆ। ਹੁਣ ਪੀਲੀ ਚੱਲਦੀ ਆ, ਆ ਖੜ ਗਈ ਆ। ਹੁਣ ਆਪਾਂ ਸਵਿੱਚ ਪ੍ਰੈਸ ਕਰਦੇ ਆ ਡਬਲ। ਹੁਣ ਆ ਵੀ ਜਗ ਪਈ, ਆ ਵੀ ਜਗ ਪਈ, ਠੀਕ ਆ। ਹੁਣ ਆਪਾਂ ਫੇਰ ਇਹਨੂੰ ਪ੍ਰੈਸ ਕਰਦੇ ਆ।
ਹੁਣ ਵੀ ਦੋਵੇਂ ਚੱਲਦੀਆਂ ਆ। ਹੁਣ ਇੱਧਰਲੀ ਯੈਲੋ ਆ ਤੇ ਇੱਧਰਲੀ ਵਾਈਟ, ਉਲਟ ਪੁਲਟ ਹੋ ਗਿਆ। ਪਤਾ ਨਹੀਂ ਚਾਈਨੀਜ਼ ਆਉਂਦੀ ਮਾੜੀ ਆ, ਹਜੇ ਮੈਂ ਲਾ ਕੇ ਹੁਣ ਹਟਿਆ ਤੇ ਖਰਾਬ ਪਹਿਲਾਂ ਹੋ ਗਈਆਂ, ਮਿੰਟ ਪੰਜ ਵੀ ਨਹੀਂ ਚੱਲੀਆਂ। ਆਹ ਦੇਖੋ, ਆਹ ਹੁਣ ਵਾਈਟ ਆ ਚੱਲੀ ਜਾਂਦੀ ਆ, ਯੈਲੋ। ਜਿਹੜੀ ਤੁਸੀਂ ਪਹਿਲਾਂ ਹੁਣ ਵੀਡੀਓ ਦੇਖ ਕੇ ਹਟੇ ਆ, ਉਹਦੇ 'ਚ ਦੇਖਿਓ ਕਿਵੇਂ ਚੱਲਦੀਆਂ ਸੀ ਨਾ। ਆ ਦੋ ਮਿੰਟ ਇੱਕ ਗੇੜਾ ਲਾਇਆ ਆ ਆ ਹੁਣ ਬੁਝ ਗਈ, ਆ ਹੁਣ ਪੀਲੀ ਹੋ ਗਈ। ਕਹਿੰਦੇ ਇਹਨਾਂ ਦੇ ਟਾਂਕੇ ਟੌਂਕੇ ਉਖੜ ਜਾਂਦੇ ਆ। ਕੋਈ ਬਾਹਲਾ ਮਾੜਾ ਮਾਲ ਆ ਯਾਰ, ਕੀ ਕਰੀਏ ਨਾ। ਇਹਦਾ ਚਾਅ ਵੀ ਨਹੀਂ ਪੂਰਾ ਕੀਤਾ। ਆਹ ਹੀ ਇਕੱਲਾ ਫੰਕਸ਼ਨ ਇੱਕ ਜਗਦਾ ਆ, ਬਾਕੀ ਆਹ ਇੱਕ ਆ ਹੁਣ ਪੀਲੀ ਕਰਤੀ ਇਹਨੇ ਤੇ ਆਹ ਹੁਣ ਵਾਈਟ ਕਰਤੀ, ਸਾਰੇ ਫੰਕਸ਼ਨ ਖਰਾਬ ਹੋ ਗਏ। ਲੈ ਬਸ, ਉਹ ਹੁਣ ਵਾਈਟ ਆ, ਇਹ ਯੈਲੋ ਹੋ ਗਈ। ਜਾਣੀ ਬੇਕਾਰ ਆ ਚੀਜ਼ ਬਾਈ।